ਪੰਜਾਬ ਸਰਕਾਰ ਨੇ ਨਵਾਂ ਹੁਕਮ ਦਿੱਤਾ ਕਿ ਮੁਲਾਜ਼ਮ ਆਪਣਾ ਮੋਬਾਈਲ ਹੁਣ ਬੰਦ ਨਹੀਂ ਕਰ ਸਕਦੇ, ਉਹ ਚੌਵੀ ਘੰਟੇ ਮੋਬਾਈਲ ਤੇ ਉਪਲਬਧ ਰਹਿਣਗੇ। ਬਿਲਕੁਲ ਜੀ, ਪੰਜਾਬ ਸਰਕਾਰ ਸਰਕਾਰ ਵੱਲੋਂ ਮੁਲਾਜ਼ਮਾਂ ਨੂੰ ਮੋਬਾਈਲ ਉੱਤੇ ਹਰ ਵੇਲੇ ਉਪਲਬਧ ਰਹਿਣ ਦੇ ਹੁਕਮ ਦਿੱਤੇ ਗਏ ਨੇ। ਪਰਸੋਨਲ ਵਿਭਾਗ ਨੇ ਹੁਕਮ ਜਾਰੀ ਕਰਕੇ ਕਿਹਾ ਕਿ ਜਨਤਕ ਛੁੱਟੀ ਹੋਵੇ, ਚਾਹੇ ਤੁਸੀਂ ਛੁੱਟੀ ਤੇ ਹੋਵੋ, ਚਾਹੇ ਅਧਿਕਾਰਤ ਸਰਕਾਰੀ ਛੁੱਟੀ ਹੋਵੇ, ਚਾਹੇ ਤੁਸੀਂ ਛੁੱਟੀ ਤੇ ਹੋਵੋ ਤੇ ਚਾਹੇ ਡਿਊਟੀ ਤੇ ਹੋਵੋ, ਚਾਹੇ ਕਿਤੇ ਘੁੰਮਣ ਗਏ ਹੋਵੋ, ਜਿੱਥੇ ਮਰਜ਼ੀ ਹੋਵੋ, ਤੁਹਾਡਾ ਫੋਨ ਬੰਦ ਨਹੀਂ ਹੋ ਸਕਦਾ, ਤੁਸੀਂ ਫੋਨ ਤੇ ਉਪਲਬਧ ਰਹੋਗੇ। ਜਨਤਕ ਛੁੱਟੀਆਂ ਦੌਰਾਨ ਵੀ ਫੋਨ ਰੱਖਣੇ ਪੈਣਗੇ ਖੁੱਲੇ। ਫੋਨ ਬੰਦ, ਨੈਟਵਰਕ ਤੋਂ ਬਾਹਰ ਜਾਂ ਕਾਲ ਡਾਇਵਰਟ ਕਰਨ ਕਰਕੇ ਪ੍ਰਸ਼ਾਸਕੀ ਕੰਮ ਪ੍ਰਭਾਵਿਤ ਹੁੰਦੇ ਨੇ, ਇਸ ਲਈ ਇਹ ਗੌਰ ਕਰਨਾ ਕਿ ਕੰਮ ਨਹੀਂ ਹੋਣਾ ਚਾਹੀਦਾ। ਜੇਕਰ ਅਜਿਹਾ ਕੀਤਾ ਜਾਂ ਤੁਸੀਂ ਫੋਨ ਨੂੰ ਡਿਵਰਟ ਕਾਲ ਤੇ ਲਾਇਆ ਜਾਂ ਬੰਦ ਕੀਤਾ, ਤੁਹਾਡੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ। ਪੰਜਾਬ ਸਰਕਾਰ ਨੇ ਸਰਕਾਰੀ ਮੁਲਾਜ਼ਮਾਂ ਨੂੰ ਆਪਣੇ ਮੋਬਾਈਲ ਫੋਨਾਂ ਉੱਤੇ ਹਰ ਵੇਲੇ ਉਪਲਬਧ ਰਹਿਣ ਦੇ ਹੁਕਮ ਜਾਰੀ ਕਰ ਦਿੱਤੇ ਨੇ। ਇਹ ਹੁਕਮ ਪਰਸੋਨਲ ਵਿਭਾਗ ਵੱਲੋਂ ਬਕਾਇਦਾ ਤੌਰ ਤੇ ਜਾਰੀ ਕੀਤੇ ਗਏ ਨੇ। ਹੁਕਮਾਂ ਅਨੁਸਾਰ ਅਧੀਨ ਸਕੱਤਰ ਅਤੇ ਉਸ ਤੋਂ ਉੱਚੇ ਦਰਜੇ ਦੇ ਅਧਿਕਾਰੀਆਂ ਨੂੰ ਇਹ ਯਕੀਨੀ ਬਣਾਉਣ ਲਈ ਕਿਹਾ ਗਿਆ ਕਿ ਉਹਨਾਂ ਦੇ ਕੋਈ ਵੀ ਉਹਨਾਂ ਦੇ ਅੰਡਰ ਕੰਮ ਕਰਨ ਵਾਲੇ ਕੋਈ ਵੀ ਕਰਮਚਾਰੀ ਦਫ਼ਤਰ ਦੇ ਸਮੇਂ ਤੋਂ ਬਾਅਦ ਆਪਣਾ ਫੋਨ ਬੰਦ ਨਹੀਂ ਕਰ ਸਕਣਗੇ। ਲੋਕ ਤੇ ਪ੍ਰਸ਼ਾਸਕੀ ਕਾਰਜਾਂ ਦੀਆਂ ਜ਼ਰੂਰਤਾਂ ਕਰਕੇ ਅਫਸਰਾਂ ਨੂੰ ਆਪਣੇ ਫੋਨਾਂ ਉੱਤੇ ਉਪਲਬਧ ਰਹਿਣ ਲਈ ਹੁਕਮ ਜਾਰੀ ਕਰ ਦਿੱਤਾ ਗਿਆ। ਜਨਤਕ ਛੁੱਟੀਆਂ ਦੌਰਾਨ ਵੀ ਫੋਨ ਖੁੱਲੇ ਰੱਖਣੇ ਪੈਣਗੇ। ਜਾਰੀ ਹੁਕਮਾਂ 'ਚ ਕਿਹਾ ਗਿਆ ਕਿ ਕਈ ਵਾਰ ਪ੍ਰਸ਼ਾਸਕੀ ਕੰਮ ਤੁਰੰਤ ਨਿਬੇੜਨੇ ਪੈਂਦੇ ਹਨ, ਜਿਸ ਕਰਕੇ ਅਧਿਕਾਰੀਆਂ ਦੀ ਉਪਲਬਧਤਾ ਜ਼ਰੂਰੀ ਹੋ ਗਈ ਹੈ। ਹੁਕਮ ਵਿੱਚ ਕਿਹਾ ਗਿਆ ਕਿ ਇਹ ਵੇਖਿਆ ਗਿਆ ਕਿ ਕਈ ਵਾਰ ਉਹਨਾਂ ਦੇ ਫੋਨ ਬੰਦ ਹੋ ਜਾਂਦੇ ਹਨ, ਨੈਟਵਰਕ ਤੋਂ ਬਾਹਰ ਹੁੰਦੇ ਹਨ ਜਾਂ ਕਾਲ ਨੂੰ ਕਿਸੇ ਹੋਰ ਨੰਬਰ ਤੇ ਡਿਵਾਈਟ ਡਿਵਰਟ ਕਰ ਦਿੱਤਾ ਜਾਂਦਾ ਹੈ। ਇਸ ਕਾਰਨ ਪ੍ਰਸ਼ਾਸਕੀ ਕੰਮ ਪ੍ਰਭਾਵਿਤ ਹੁੰਦੇ ਹਨ। ਜੇ ਅਜਿਹਾ ਹੋਇਆ ਤਾਂ ਵਿਭਾਗੀ ਕਾਰਵਾਈ ਵੀ ਹੋ ਸਕਦੀ ਹੈ। ਸੋ ਚੌਵੀ ਘੰਟੇ ਜਾਗਦੇ ਰਹੋ। ਤਨਖਾਹ ਲੇਟ ਆਉਂਦੀ ਹੈ, ਫਿਰ ਕੀ ਹੋ ਗਿਆ? ਟੀਏਡੀਏ ਨਹੀਂ ਵਧਿਆ, ਫਿਰ ਕੀ ਹੋ ਗਿਆ? ਇੱਥੇ ਦੇਸ਼ ਦਾ ਕਿਸਾਨ ਵੀ ਹੈ, ਇੱਥੇ ਦੇਸ਼ ਦਾ ਮਜ਼ਦੂਰ ਵੀ ਹੈ, ਇੱਥੇ ਦੇਸ਼ ਦਾ ਛੋਟਾ ਦੁਕਾਨਦਾਰ ਵੀ ਹੈ, ਉਹਨਾਂ ਦਾ ਵੀ ਹਾਲ ਪੁੱਛੋ। ਪਰ ਤੁਸੀਂ ਆਪਣਾ ਫੋਨ ਹੁਣ ਔਨ ਰੱਖੋ। ਬਹੁਤ ਬਹੁਤ ਸ਼ੁਕਰੀਆ ਜੀ।